ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜ਼ੀ ਸੂਈ ਮੱਝ ਆ, ਠੀਕ ਹੈ ਜੀ, ਇੱਕ ਮੱਝ ਅੱਠ ਮਹੀਨੇ ਦੀ ਗੱਭਣ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਆਪਣਾ ਦੀਪ ਹੈ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਇਹਨੂੰ ਵੀਰੇ ਪੰਦਰਾਂ ਕੁ ਦਿਨ ਕੋ ਸੂਈ ਨੂੰ, ਇਹਦਾ ਬੱਚਾ ਮਰ ਗਿਆ ਸੀ ਅਣਗਹਿਲੀ ਕਾਰਨ ਆਪਣੀ ਦੀ ਨਾਲ ਹੀ, ਤੇ ਇਹਦੇ ਥੱਲੇ ਦੁੱਧ ਪੂਰਾ ਤੇਰਾਂ ਲੀਟਰ ਜਮਾ ਕੰਡੇ ਵਾਲਾ।
ਹਾਂਜੀ ਹਾਂਜੀ ਹਾਂਜੀ। ਤੇਰਾਂ ਲੀਟਰ ਕੰਡੇ ਵਾਲਾ ਜੀ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਤੋਂ ਆਪਾਂ ਨੂੰ ਪਤਾ ਹੀ ਲੱਗਦਾ ਮੱਝ ਦੁੱਧ ਵਾਲੀ ਹੈ।
ਤੇ ਹਾਂਜੀ
ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਬੰਦਾ ਦੋ ਤਿੰਨ ਡੰਗ ਵੀ ਚੋ ਸਕਦਾ।
ਠੀਕ ਹੈ। ਰੇਟ ਭਰਾ ਜਾਇਜ਼ ਇਹਦਾ
ਇਹਦਾ ਰੇਟ ਵੀਰੇ ਸਤਾਨਵੇਂ ਹਜ਼ਾਰ ਰੁਪਏ ਦੇਣ ਲੈਣ। ਤੈਨੂੰ ਦੇਖੋ ਵੀ ਤੇਰਾਂ ਚੌਦਾਂ ਲੀਟਰ ਵਾਲੀ ਹੁਣ ਆਮ ਮਿਲਦਾ ਨਹੀਂ ਪਸ਼ੂ, ਵੀ ਬੱਚੇ ਦਾ ਕਾਰਨ ਅਸੀਂ ਦੇ ਰਹੇ ਹਾਂ।
ਸਤਾਨਵੇਂ ਹਜ਼ਾਰ। ਸਹੀ ਗੱਲ ਹੈ, ਥੋੜਾ ਕਰ ਦਈਏ ਜੀ ਮਾੜਾ ਡਾਕਟਰ ਦਾ ਕਰਕੇ।
ਹਾਂ,
ਠੀਕ ਹੈ ਜੀ। ਇਹ ਕੀ ਹੈ ਬਈ ਜਿਹੜਾ ਹੱਥ 'ਚ ਆਪਣੇ?
ਇਹ ਮੂੜ ਹੈ ਵੀਰੇ, ਅੱਲੇ ਹੀ ਪਿਆ ਦੇਖੋ।
ਹਾਂਜੀ
ਇਹ ਆਪਾਂ ਬਾਰਾਂ ਕੁ ਦਿਨ ਹੋਇਆ ਬਣਵਾਏ ਇਹਨੂੰ, ਵੀ ਉਹ ਮਿਲਤਾ ਥਾਪੀ ਦੀ ਪੈਂਦੀ ਹੈ, ਇਹਨੂੰ ਤਾਂ ਲੋੜ ਵੀ ਨਹੀਂ ਪੈਂਦੀ, ਵੀ ਕਈ ਵਾਰ ਨਾ ਜਾਣੀ ਤਾਂ ਆਪਾਂ ਬਣਵਾਤਾ ਸੀਗਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬੇਸ਼ੱਕ ਏਦਾਂ ਐ ਥਾਪੀ ਮਾਰ ਕੇ ਐਂ ਬਹਿ ਜਾਊਗੀ, ਕੁਛ ਨਹੀਂ ਆਦੀ।
ਠੀਕ ਹੈ ਜੀ। ਲੋ ਭਰਾ ਸਹੀ ਗੱਲ ਹੈ। ਇਹ ਮੇਰਾ ਕਰਕੇ ਡਰਦੀ ਉਹਨੂੰ, ਐਵੇਂ ਡਾਕਟਰ ਹੈ ਨਾ ਜੀ, ਤਾਂ ਕਰਕੇ ਫਰਫਰ ਜੀ ਕਰਦੀ ਹੈ।
ਹਾਂਜੀ ਹਾਂਜੀ, ਉਹ ਡਾਕਟਰ ਦਾ ਕਰਕੇ ਹਰੇਕ ਹੀ ਪਸ਼ੂ ਡਰਦਾ ਰਹਿੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਦੁੱਧ ਦੀ ਆਪਾਂ ਫੁੱਲ ਗਾਰੰਟੀ ਦਿੰਦੇ ਜੀ ਤੇਰਾਂ ਲੀਟਰ ਦੀ, ਬੇਸ਼ੱਕ ਤਿੰਨ ਡੰਗ ਚੋਲੇ ਕੋਈ, ਆਪਾਂ ਨੂੰ ਤਾਂ ਵੀ ਨਹੀਂ।
ਠੀਕ ਹੈ ਜੀ। ਇੱਕ ਮਾੜੀ ਊਂ ਲਿੱਸੀ ਹੈ ਜੀ।
ਲਿੱਸੀ ਦਾ ਫਿਰ ਜੋ ਥੋੜਾ ਮਕਾਨ ਪਾਉਣ ਕਾਰਨ ਨਾ ਸਮਾਈ ਘੱਟ ਹੋਈ ਮੱਝ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੋ ਬਾਈ ਨੇ ਮਕਾਨ ਤਿਆਰ ਕੀਤਾ ਤਾਂ ਕਰਕੇ ਗਲੀ ਨੇ ਮਾੜਾ ਬੱਚਾ ਦੀ ਕੋਈ ਗੱਲਬਾਤ ਹੋ ਗਈ, ਡੈਥ ਹੋ ਗਈ। ਤੇ ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ। ਲੋ ਜੀ, ਲੇਵਾ ਬਹੁਤ ਸੋਹਣਾ। ਤੇ ਤੋਰ ਦਿਓ ਜੀ। ਲਓ ਜੀ, ਤੋਰਾ ਤਾਰਾ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ।
ਦੇਖੋ ਬਾਈ ਜੀ ਤੋਰਾ ਤਾਰਾ। ਬਾਕੀ ਮੱਝ ਬਾਈ ਪੂਰੀ ਜਾਤ ਵਾਲੀ ਆ, ਪੂਰੀ ਦੁੱਧ ਵਾਲੀ ਮੱਝ ਆ।
ਠੀਕ ਹੈ ਜੀ, ਹਾਂਜੀ
ਬਾਕੀ ਦੇਖੋ ਤੋਂ ਪਤਾ ਕੱਦ ਕਾਠ ਦੇਖੋ ਪੂਰਾ ਉੱਚੇ ਸਿਰੇ ਦੀ ਆ।
ਠੀਕ ਹੈ ਜੀ। ਮੋੜ ਦਿਓ ਜੀ, ਚਾਹੇ ਦੋ ਡੰਗ ਚਾਹੇ ਚਾਰ ਡੰਗ ਚੁੱਕ ਲੈ ਜੀ।
ਹੂੰ ਕਿੰਨੇ ਦੇ ਮਰਜ਼ੀ ਚੋਈ ਜਾਣੀ, ਚਾਰ ਡੰਗ ਚੋਲਣ ਆਪਾਂ ਨੂੰ ਤਾਂ ਵੀ ਕੋਈ ਨਹੀਂ।
ਠੀਕ ਹੈ ਜੀ। ਲਓ ਭਰਾ, ਬਾਈ ਕਹਿੰਦਾ ਘਰ ਚ ਉਲਝੇ ਵੀ ਸੀ, ਬਾਈ ਨੇ ਘਰ ਪਾਇਆ ਤੇ ਉਹਦਾ ਕਰਕੇ ਉਲਝੇ ਵੀ ਸੀ। ਤੇ ਬਾਈ ਕਹਿੰਦਾ ਤੇਰਾਂ ਲੀਟਰ ਬਾਈ ਕੰਡੇ ਵਾਲਾ, ਚਾਹੇ ਦੋ ਡੰਗ ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜਾ ਸਕਦੇ ਭਰਾ। ਥੋੜਾ ਜਿਹਾ ਨਾ ਕੈਮਰੇ ਦਾ ਕਰਕੇ ਥੋੜਾ ਡਰਦੀ ਆ, ਠੀਕ ਹੈ, ਇਹਨੂੰ ਐ ਵੀ ਡਾਕਟਰ ਆ, ਠੀਕ ਹੈ ਜੀ, ਤੇ ਕਰਮਾਂ ਵਾਲੀ। ਤੇ ਠੀਕ ਹੈ ਜੀ। ਹਾਂਜੀ ਬਾਈ, ਆ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਇਹ ਮੱਝ ਆਪਣੇ ਕੋਲ ਚੌਥਾ ਸੂਆ ਸੂਗੀ, ਇਹ ਅੱਠ ਮਹੀਨੇ ਦੀ ਗੱਭਣ ਹੈ, ਇੱਕ ਤਰੀਕ ਨੂੰ ਨੌਵਾਂ ਮਹੀਨਾ ਲੱਗ ਜੂ ਇਹਨੂੰ।
ਹਾਂਜੀ ਠੀਕ ਹੈ ਜੀ। ਕਿਵੇਂ ਮਹੀਨੇ ਜੀ? ਚੌਥਾ ਹੀ ਸੂਗੀ?
ਹਾਂਜੀ, ਇਹ ਵਿਸਾਖ ਚ ਸੂਗੀ, ਜਦੋਂ ਜਮਾ ਅੱਕਾਂ 'ਚ ਦੁੱਧ ਨਹੀਂ ਹੁੰਦਾ ਉਦੋਂ ਸੂਣਾ ਇਹਨੇ, ਚੜ੍ਹਦੇ ਵਿਸਾਖ ਸੂਣਾ ਪੂਰਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ। ਤਾਜ਼ੀ ਹੇਠ ਦੁੱਧ ਕਿੰਨਾ ਕੁ ਸੀ ਜੀ?
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਸੀ ਤਾਜੀ ਥੱਲੇ।
ਠੀਕ ਹੈ। ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਕਿਉਂਕਿ ਕੱਚੀ ਹੈ ਜੀ।
ਕੱਚੀ ਹੈ ਜੀ।
ਹਾਂਜੀ
ਠੀਕ ਹੈ ਜੀ, ਤੋਰ ਦੋ। ਲੋ ਭਰਾ, ਡਰਾਈ ਹੋਣੀ ਕਿਤੇ ਪਈ ਇਹ?
ਹਾਂਜੀ, ਹੁਣੇ ਵੀ ਤੇ ਦਸ ਕੁ ਦਿਨ, ਬਾਕੀ ਥਾਣਾ ਪਾਸ ਕਰਾ ਦੂ ਜੇ ਕਰਨੇ ਹੁਣ।
ਠੀਕ ਹੈ ਜੀ, ਠੀਕ ਹੈ ਜੇ ਕਰਨੀ। ਠੀਕ ਹੈ ਜੀ। ਤੋਰ ਦੋ ਬਾਈ, ਇਧਰ ਤੋਰ ਦੋ, ਕੋਈ ਨਹੀਂ, ਜਿੱਧਰ ਨੂੰ ਤੋਰ ਦੇ ਤੋਰ ਦੋ।
ਸਿੰਗ ਜ਼ਰੂਰ ਇੱਕ ਟੁੱਟਿਆ ਵਾ ਜੀ, ਪਰ ਬਾਈ ਕਹਿੰਦਾ ਬਾਰਾਂ ਲੀਟਰ।
ਬਾਈ ਕੱਲਾ ਸਿੰਗ ਹੀ ਟੁੱਟਿਆ ਵਾਲਾ, ਦੁੱਧ ਉਹ ਕਾਸੇ ਕੋਲ ਹੁੰਦਾ ਨਹੀਂ ਕਿਸੇ ਦੇ ਜਦੋਂ ਇਹਨੇ ਸੂਣਾ।
ਅੱਛਾ ਜੀ, ਠੀਕ ਹੈ ਜੀ, ਲਓ ਭਰਾ, ਠੀਕ ਹੈ।
ਹਾਂ, ਵੱਡੀ ਬੁੱਢੀ ਇਹ ਵੀ ਬਹੁਤ ਆਈ।
ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਦੁੱਧੋਂ ਡਰਾਈ ਵੀ ਕਰੀ ਬਾਈ ਕਹਿੰਦਾ ਚੈੱਕ ਹੋ ਜਾਊਗੀ। ਠੀਕ ਹੈ, ਮੋੜ ਲਓ ਜੀ, ਮੋੜ ਲਓ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਤਪਾ ਆ ਸੌਰੀ ਪਿੰਡ ਢਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਚੱਲਾਂ ਬਰਨਾਲਾ।
ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਕਿਉਂਕਿ ਤਪੇ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਤਾਂ ਕਰਕੇ ਉਹ ਯਾਦ ਰਹਿੰਦਾ। ਲਓ ਜੀ, ਠੀਕ ਹੈ ਜੀ। ਬਾਈ ਕਹਿੰਦਾ ਸਿੰਗ ਤੇ ਨਾ ਜਾਓ, ਦੁੱਧ ਕਣੀ ਦੇਖੀ ਕਦੋਂ ਹੁੰਦੀ ਹਨਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.